ਲੋਕਾਂ ਨੂੰ ਵੇਚੀ ਜਾ ਰਹੀ ਸੀ। ਹਾਲਾਂਕਿ ਆਈਸਕ੍ਰੀਮ ਪਾਰਲਰ ਵਾਲੇ ਵਿਅਕਤੀ ਨੂੰ ਅ, ਗ੍ਰਿਫਤਾਰ ਵੀ ਕੀਤਾ ਹੈ। ਆਈਸਕ੍ਰੀਮ ਪਾਰਲਰ ਤੇ ਛਾਪੇਮਾਰੀ ਕੀਤੀ ਗਈ। ਆਈਸਕ੍ਰੀਮ ਦੇ ਵਿੱਚ ਵਿਸਕੀ ਪਾ ਕੇ ਮਿਲਾਵਟ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵੀ ਹੋਸ਼ ਉੱਡ ਗਏ। ਆਈਸਕ੍ਰੀਮ ਖਾ ਕੇ ਲੋਕ ਟੱਲੀ ਹੋ ਰਹੇ ਸੀ। ਜਦੋਂ ਰੇਡ ਕੀਤੀ ਗਈ ਤਾਂ ਸਾਰੇ ਹੀ ਭੇਤ ਖੁੱਲ ਗਏ। ਰਾਜ਼ ਜਿਹੜਾ ਇਸ ਪਾਰਲਰ ਦਾ ਸਾਹਮਣੇ ਆਇਆ ਕਿ ਆਖਰਕਾਰ ਇਸ ਪਿੱਛੇ ਸੱਚਾਈ ਕੀ ਹੈ। ਅਗਰ ਤੁਸੀਂ ਵੀ ਆਈਸਕ੍ਰੀਮ ਖਾਣ ਦੇ ਸ਼ੌਕੀਨ ਹੋ, ਹਰ ਰੋਜ਼ ਆਈਸਕ੍ਰੀਮ ਖਾਣ ਦੇ ਲਈ ਮੌਕਾ ਲੱਭਦੇ ਹੋ, ਤਾਂ ਇਸ ਖਬਰ ਨੂੰ ਜ਼ਰਾ ਧਿਆਨ ਦੇ ਨਾਲ ਸੁਣ ਲਓ, ਕਿਉਂਕਿ ਇਹ ਖਬਰ ਹਰ ਇੱਕ ਨੂੰ ਹੈਰਾਨ ਕਰ ਰਹੀ ਹੈ। ਇੱਕ ਆਈਸਕ੍ਰੀਮ ਦੀ ਦੁਕਾਨ ਤੇ ਆਬਕਾਰੀ ਵਿਭਾਗ ਦੇ ਵੱਲੋਂ ਛਾਪਾ ਮਾਰਿਆ ਗਿਆ ਤੇ ਪਤਾ ਲੱਗਾ ਕਿ ਆਈਸਕ੍ਰੀਮ ਦੇ ਵਿੱਚ ਵਿਸਕੀ ਮਿਲਾ ਕੇ ਲੋਕਾਂ ਨੂੰ ਵੇਚੀ ਜਾ ਰਹੀ ਸੀ। ਹਾਲਾਂਕਿ ਆਈਸਕ੍ਰੀਮ ਪਾਰਲਰ ਵਾਲੇ ਵਿਅਕਤੀ ਨੂੰ ਅ, ਗ੍ਰਿਫਤਾਰ ਵੀ ਕੀਤਾ ਹੈ। ਆਈਸਕ੍ਰੀਮ ਪਾਰਲਰ ਤੇ ਛਾਪੇਮਾਰੀ ਕੀਤੀ ਗਈ। ਆਈਸਕ੍ਰੀਮ ਦੇ ਵਿੱਚ ਵਿਸਕੀ ਪਾ ਕੇ ਮਿਲਾਵਟ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵੀ ਹੋਸ਼ ਉੱਡ ਗਏ। ਕੰਪਨੀ ਆਪਣੇ ਗ੍ਰਾਹਕਾਂ ਨੂੰ ਵਿਸਕੀ ਮਿਕਸਡ ਆਈਸਕ੍ਰੀਮ ਪਰੋਸ ਰਹੀ ਸੀ। ਆਈਸਕ੍ਰੀਮ ਅਤੇ ਵਿਸਕੀ ਨੂੰ ਮਿਲਾ ਕੇ ਬਣਾਈ ਗਈ ਇਹ ਆਈਸਕ੍ਰੀਮ ਮਹਿੰਗੇ ਭਾਅ ਦੇ ਵਿੱਚ ਵੇਚੀ ਜਾ ਰਹੀ ਸੀ। ਜਾਂਚ ਦੌਰਾਨ ਦੱਸਿਆ ਗਿਆ ਕਿ ਛਾਪੇਮਾਰੀ ਦੌਰਾਨ ਆਈਸਕ੍ਰੀਮ ਦੇ ਕੁੱਲ ਤਰਤਾਲੀ ਟੁਕੜੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੀ ਕੁੱਲ ਮਾਤਰਾ ਗਿਆਰਾਂ ਦਸ਼ਮਲਵ ਪੰਜ ਕਿਲੋ ਸੀ। ਪਾਰਲਰ ਦੇ ਮਾਲਕ ਨੂੰ ਇਸ ਦਾ ਮਾਸਟਰਮਾਈਂਡ ਦੱਸਿਆ ਜਾਂਦਾ ਹੈ। ਟੀਮ ਨੇ ਦੱਸਿਆ ਕਿ ਉਹ ਹਰ ਕਿਲ- ਹਰ ਕਿਲੋ ਆਈਸਕ੍ਰੀਮ ਦੇ ਵਿੱਚ ਸੱਠ ਮਿਲੀਲੀਟਰ ਵਿਸਕੀ ਮਿਲਾ ਰਿਹਾ ਸੀ। ਹਰ ਹਰ ਆਈਸਕ੍ਰੀਮ ਦੇ ਵਿੱਚ ਜਿਹੜਾ ਉਸ ਦੇ ਵੱਲੋਂ ਸੱਠ ਮਿਲੀਲੀਟਰ ਵਿਸਕੀ ਮਿਲਾਈ ਜਾ ਰਹੀ ਸੀ ਤੇ ਗ੍ਰਾਹਕਾਂ ਨੂੰ ਦਿੱਤੀ ਜਾ ਰਹੀ ਸੀ, ਜਿਸ ਕਰਕੇ ਗ੍ਰਾਹਕ ਟੱਲੀ ਰਹਿੰਦੇ ਸੀ। ਮਹਿੰਗੇ ਭਾਅ ਦੇ ਵਿੱਚ ਵੇਚੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਇਸ ਬਾਬਤ ਆਬਕਾਰੀ ਵਿਭਾਗ ਨੂੰ ਪਤਾ ਲੱਗਾ ਤਾਂ ਉਹਨਾਂ ਦੇ ਵੱਲੋਂ ਛਾਪੇਮਾਰੀ ਮਾ- ਕਰਕੇ ਸਾਰੇ ਹੀ ਭੇਤ ਖੋਲੇ ਗਏ। ਇਸ ਆਈਸਕ੍ਰੀਮ ਪਾਰਲਰ ਦੀ ਅਸਲ ਸੱਚਾਈ ਸਾਹਮਣੇ ਲਿਆਂਦੀ ਗਈ ਤੇ ਇਸ ਮਾਮਲੇ ਦੇ ਵਿੱਚ ਇੱਕ ਗ੍ਰਿਫਤਾਰੀ ਵੀ ਕੀਤੀ ਗਈ ਹੈ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ ਕਿ ਕਿਵੇਂ ਆਬਕਾਰੀ ਵਿਭਾਗ ਦੇ ਵੱਲੋਂ ਇਸ ਸਾਰੀ ਚਾਲ ਦਾ ਜਿਹੜਾ ਪਰਦਾਫਾਸ਼ ਕੀਤਾ ਗਿਆ। ਆਈਸਕ੍ਰੀਮ ਖਾ ਕੇ ਲੋਕ ਟੱਲੀ ਹੋ ਰਹੇ ਸੀ। ਜਦੋਂ ਰੇਡ ਕੀਤੀ ਗਈ ਤਾਂ ਸਾਰੇ ਹੀ ਭੇਤ ਖੁੱਲ ਗਏ। ਰਾਜ਼ ਜਿਹੜਾ ਇਸ ਪਾਰਲਰ ਦਾ ਸਾਹਮਣੇ ਆਇਆ ਕਿ ਆਖਰਕਾਰ ਇਸ ਪਿੱਛੇ ਸੱਚਾਈ ਕੀ ਹੈ। ਅਗਰ ਤੁਸੀਂ ਵੀ ਆਈਸਕ੍ਰੀਮ ਖਾਣ ਦੇ ਸ਼ੌਕੀਨ ਹੋ, ਹਰ ਰੋਜ਼ ਆਈਸਕ੍ਰੀਮ ਖਾਣ ਦੇ ਲਈ ਮੌਕਾ ਲੱਭਦੇ ਹੋ, ਤਾਂ ਇਸ ਖਬਰ ਨੂੰ ਜ਼ਰਾ ਧਿਆਨ ਦੇ ਨਾਲ ਸੁਣ ਲਓ, ਕਿਉਂਕਿ ਇਹ ਖਬਰ ਹਰ ਇੱਕ ਨੂੰ ਹੈਰਾਨ ਕਰ ਰਹੀ ਹੈ। ਇੱਕ ਆਈਸਕ੍ਰੀਮ ਦੀ ਦੁਕਾਨ ਤੇ ਆਬਕਾਰੀ ਵਿਭਾਗ ਦੇ ਵੱਲੋਂ ਛਾਪਾ ਮਾਰਿਆ ਗਿਆ ਤੇ ਪਤਾ ਲੱਗਾ ਕਿ ਆਈਸਕ੍ਰੀਮ ਦੇ ਵਿੱਚ ਵਿਸਕੀ ਮਿਲਾ ਕੇ ਲੋਕਾਂ ਨੂੰ ਵੇਚੀ ਜਾ ਰਹੀ ਸੀ। ਹਾਲਾਂਕਿ ਆਈਸਕ੍ਰੀਮ ਪਾਰਲਰ ਵਾਲੇ ਵਿਅਕਤੀ ਨੂੰ ਅ, ਗ੍ਰਿਫਤਾਰ ਵੀ ਕੀਤਾ ਹੈ। ਆਈਸਕ੍ਰੀਮ ਪਾਰਲਰ ਤੇ ਛਾਪੇਮਾਰੀ ਕੀਤੀ ਗਈ। ਆਈਸਕ੍ਰੀਮ ਦੇ ਵਿੱਚ ਵਿਸਕੀ ਪਾ ਕੇ ਮਿਲਾਵਟ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵੀ ਹੋਸ਼ ਉੱਡ ਗਏ। ਕੰਪਨੀ ਆਪਣੇ ਗ੍ਰਾਹਕਾਂ ਨੂੰ ਵਿਸਕੀ ਮਿਕਸਡ ਆਈਸਕ੍ਰੀਮ ਪਰੋਸ ਰਹੀ ਸੀ। ਆਈਸਕ੍ਰੀਮ ਅਤੇ ਵਿਸਕੀ ਨੂੰ ਮਿਲਾ ਕੇ ਬਣਾਈ ਗਈ ਇਹ ਆਈਸਕ੍ਰੀਮ ਮਹਿੰਗੇ ਭਾਅ ਦੇ ਵਿੱਚ ਵੇਚੀ ਜਾ ਰਹੀ ਸੀ। ਜਾਂਚ ਦੌਰਾਨ ਦੱਸਿਆ ਗਿਆ ਕਿ ਛਾਪੇਮਾਰੀ ਦੌਰਾਨ ਆਈਸਕ੍ਰੀਮ ਦੇ ਕੁੱਲ ਤਰਤਾਲੀ ਟੁਕੜੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੀ ਕੁੱਲ ਮਾਤਰਾ ਗਿਆਰਾਂ ਦਸ਼ਮਲਵ ਪੰਜ ਕਿਲੋ ਸੀ। ਪਾਰਲਰ ਦੇ ਮਾਲਕ ਨੂੰ ਇਸ ਦਾ ਮਾਸਟਰਮਾਈਂਡ ਦੱਸਿਆ ਜਾਂਦਾ ਹੈ। ਟੀਮ ਨੇ ਦੱਸਿਆ ਕਿ ਉਹ ਹਰ ਕਿਲ- ਹਰ ਕਿਲੋ ਆਈਸਕ੍ਰੀਮ ਦੇ ਵਿੱਚ ਸੱਠ ਮਿਲੀਲੀਟਰ ਵਿਸਕੀ ਮਿਲਾ ਰਿਹਾ ਸੀ। ਹਰ ਹਰ ਆਈਸਕ੍ਰੀਮ ਦੇ ਵਿੱਚ ਜਿਹੜਾ ਉਸ ਦੇ ਵੱਲੋਂ ਸੱਠ ਮਿਲੀਲੀਟਰ ਵਿਸਕੀ ਮਿਲਾਈ ਜਾ ਰਹੀ ਸੀ ਤੇ ਗ੍ਰਾਹਕਾਂ ਨੂੰ ਦਿੱਤੀ ਜਾ ਰਹੀ ਸੀ, ਜਿਸ ਕਰਕੇ ਗ੍ਰਾਹਕ ਟੱਲੀ ਰਹਿੰਦੇ ਸੀ। ਮਹਿੰਗੇ ਭਾਅ ਦੇ ਵਿੱਚ ਵੇਚੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਇਸ ਬਾਬਤ ਆਬਕਾਰੀ ਵਿਭਾਗ ਨੂੰ ਪਤਾ ਲੱਗਾ ਤਾਂ ਉਹਨਾਂ ਦੇ ਵੱਲੋਂ ਛਾਪੇਮਾਰੀ ਮਾ- ਕਰਕੇ ਸਾਰੇ ਹੀ ਭੇਤ ਖੋਲ੍ਹੇ ਗਏ। ਇਸ ਆਈਸਕ੍ਰੀਮ ਪਾਰਲਰ ਦੀ ਅਸਲ ਸੱਚਾਈ ਸਾਹਮਣੇ ਲਿਆਂਦੀ ਗਈ ਤੇ ਇਸ ਮਾਮਲੇ ਦੇ ਵਿੱਚ ਇੱਕ ਗ੍ਰਿਫਤਾਰੀ ਵੀ ਕੀਤੀ ਗਈ ਹੈ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ ਕਿ ਕਿਵੇਂ ਆਬਕਾਰੀ ਵਿਭਾਗ ਦੇ ਵੱਲੋਂ ਇਸ ਸਾਰੀ ਚਾਲ ਦਾ ਜਿਹੜਾ ਪਰਦਾਫਾਸ਼ ਕੀਤਾ ਗਿਆ। ਆਈਸਕ੍ਰੀਮ ਖਾ ਕੇ ਲੋਕ ਟੱਲੀ ਹੋ ਰਹੇ ਸੀ, ਜਦੋਂ ਰੇਡ ਕੀਤੀ ਗਈ ਤਾਂ ਸਾਰੇ ਹੀ ਭੇਤ ਖੁੱਲ੍ਹ ਗਏ। ਰਾਜ਼ ਜਿਹੜਾ ਇਸ ਪਾਰਲਰ ਦਾ ਸਾਹਮਣੇ ਆਇਆ ਕਿ ਆਖਰਕਾਰ ਇਸ ਪਿੱਛੇ ਸੱਚਾਈ ਕੀ ਹੈ। ਅਗਰ ਤੁਸੀਂ ਵੀ ਆਈਸਕ੍ਰੀਮ ਖਾਣ ਦੇ ਸ਼ੌਕੀਨ ਹੋ, ਹਰ ਰੋਜ਼ ਆਈਸਕ੍ਰੀਮ ਖਾਣ ਦੇ ਲਈ ਮੌਕਾ ਲੱਭਦੇ ਹੋ, ਤਾਂ ਇਸ ਖਬਰ ਨੂੰ ਜ਼ਰਾ ਧਿਆਨ ਦੇ ਨਾਲ ਸੁਣ ਲਓ, ਕਿਉਂਕਿ ਇਹ ਖਬਰ ਹਰ ਇੱਕ ਨੂੰ ਹੈਰਾਨ ਕਰ ਰਹੀ ਹੈ। ਇੱਕ ਆਈਸਕ੍ਰੀਮ ਦੀ ਦੁਕਾਨ ਤੇ ਆਬਕਾਰੀ ਵਿਭਾਗ ਦੇ ਵੱਲੋਂ ਛਾਪਾ ਮਾਰਿਆ ਗਿਆ ਤੇ ਪਤਾ ਲੱਗਾ ਕਿ ਆਈਸਕ੍ਰੀਮ ਦੇ ਵਿੱਚ ਵਿਸਕੀ ਮਿਲਾ ਕੇ ਲੋਕਾਂ ਨੂੰ ਵੇਚੀ ਜਾ ਰਹੀ ਸੀ। ਹਾਲਾਂਕਿ ਆਈਸਕ੍ਰੀਮ ਪਾਰਲਰ ਵਾਲੇ ਵਿਅਕਤੀ ਨੂੰ ਅ, ਗ੍ਰਿਫਤਾਰ ਵੀ ਕੀਤਾ ਹੈ। ਆਈਸਕ੍ਰੀਮ ਪਾਰਲਰ ਤੇ ਛਾਪੇਮਾਰੀ ਕੀਤੀ ਗਈ। ਆਈਸਕ੍ਰੀਮ ਦੇ ਵਿੱਚ ਵਿਸਕੀ ਪਾ ਕੇ ਮਿਲਾਵਟ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵੀ ਹੋਸ਼ ਉੱਡ ਗਏ। ਕੰਪਨੀ ਆਪਣੇ ਗ੍ਰਾਹਕਾਂ ਨੂੰ ਵਿਸਕੀ ਮਿਕਸਡ ਆਈਸਕ੍ਰੀਮ ਪਰੋਸ ਰਹੀ ਸੀ। ਆਈਸਕ੍ਰੀਮ ਅਤੇ ਵਿਸਕੀ ਨੂੰ ਮਿਲਾ ਕੇ ਬਣਾਈ ਗਈ ਇਹ ਆਈਸਕ੍ਰੀਮ ਮਹਿੰਗੇ ਭਾਅ ਦੇ ਵਿੱਚ ਵੇਚੀ ਜਾ ਰਹੀ ਸੀ। ਜਾਂਚ ਦੌਰਾਨ ਦੱਸਿਆ ਗਿਆ ਕਿ ਛਾਪੇਮਾਰੀ ਦੌਰਾਨ ਆਈਸਕ੍ਰੀਮ ਦੇ ਕੁੱਲ ਤਰਤਾਲੀ ਟੁਕੜੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੀ ਕੁੱਲ ਮਾਤਰਾ ਗਿਆਰਾਂ ਦਸ਼ਮਲਵ ਪੰਜ ਕਿਲੋ ਸੀ। ਪਾਰਲਰ ਦੇ ਮਾਲਕ ਨੂੰ ਇਸ ਦਾ ਮਾਸਟਰਮਾਈਂਡ ਦੱਸਿਆ ਜਾਂਦਾ ਹੈ। ਟੀਮ ਨੇ ਦੱਸਿਆ ਕਿ ਉਹ ਹਰ ਕਿਲ- ਹਰ ਕਿਲੋ ਆਈਸਕ੍ਰੀਮ ਦੇ ਵਿੱਚ ਸੱਠ ਮਿਲੀਲੀਟਰ ਵਿਸਕੀ ਮਿਲਾ ਰਿਹਾ ਸੀ। ਹਰ ਹਰ ਆਈਸਕ੍ਰੀਮ ਦੇ ਵਿੱਚ ਜਿਹੜਾ ਉਸ ਦੇ ਵੱਲੋਂ ਸੱਠ ਮਿਲੀਲੀਟਰ ਵਿਸਕੀ ਮਿਲਾਈ ਜਾ ਰਹੀ ਸੀ ਤੇ ਗ੍ਰਾਹਕਾਂ ਨੂੰ ਦਿੱਤੀ ਜਾ ਰਹੀ ਸੀ, ਜਿਸ ਕਰਕੇ ਗ੍ਰਾਹਕ ਟੱਲੀ ਰਹਿੰਦੇ ਸੀ। ਮਹਿੰਗੇ ਭਾਅ ਦੇ ਵਿੱਚ ਵੇਚੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਇਸ ਬਾਬਤ ਆਬਕਾਰੀ ਵਿਭਾਗ ਨੂੰ ਪਤਾ ਲੱਗਾ ਤਾਂ ਉਹਨਾਂ ਦੇ ਵੱਲੋਂ ਛਾਪੇਮਾਰੀ ਮਾ- ਕਰਕੇ ਸਾਰੇ ਹੀ ਭੇਤ ਖੋਲ੍ਹੇ ਗਏ। ਇਸ ਆਈਸਕ੍ਰੀਮ ਪਾਰਲਰ ਦੀ ਅਸਲ ਸੱਚਾਈ ਸਾਹਮਣੇ ਲਿਆਂਦੀ ਗਈ ਤੇ ਇਸ ਮਾਮਲੇ ਦੇ ਵਿੱਚ ਇੱਕ ਗ੍ਰਿਫਤਾਰੀ ਵੀ ਕੀਤੀ ਗਈ ਹੈ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ ਕਿ ਕਿਵੇਂ ਆਬਕਾਰੀ ਵਿਭਾਗ ਦੇ ਵੱਲੋਂ ਇਸ ਸਾਰੀ ਚਾਲ ਦਾ ਜਿਹੜਾ ਪਰਦਾਫਾਸ਼ ਕੀਤਾ ਗਿਆ। ਆਈਸਕ੍ਰੀਮ ਖਾ ਕੇ ਲੋਕ ਟੱਲੀ ਹੋ ਰਹੇ ਸੀ, ਜਦੋਂ ਰੇਡ ਕੀਤੀ ਗਈ ਤਾਂ ਸਾਰੇ ਹੀ ਭੇਤ ਖੁੱਲ ਗਏ। ਰਾਜ਼ ਜਿਹੜਾ ਇਸ ਪਾਰਲਰ ਦਾ ਸਾਹਮਣੇ ਆਇਆ ਕਿ ਆਖਰਕਾਰ ਇਸ ਪਿੱਛੇ ਸੱਚਾਈ ਕੀ ਹੈ। ਅਗਰ ਤੁਸੀਂ ਵੀ ਆਈਸਕ੍ਰੀਮ ਖਾਣ ਦੇ ਸ਼ੌਕੀਨ ਹੋ, ਹਰ ਰੋਜ਼ ਆਈਸਕ੍ਰੀਮ ਖਾਣ ਦੇ ਲਈ ਮੌਕਾ ਲੱਭਦੇ ਹੋ, ਤਾਂ ਇਸ ਖਬਰ ਨੂੰ ਜ਼ਰਾ ਧਿਆਨ ਦੇ ਨਾਲ ਸੁਣ ਲਓ, ਕਿਉਂਕਿ ਇਹ ਖਬਰ ਹਰ ਇੱਕ ਨੂੰ ਹੈਰਾਨ ਕਰ ਰਹੀ ਹੈ। ਇੱਕ ਆਈਸਕ੍ਰੀਮ ਦੀ ਦੁਕਾਨ ਤੇ ਆਬਕਾਰੀ ਵਿਭਾਗ ਦੇ ਵੱਲੋਂ ਛਾਪਾ ਮਾਰਿਆ ਗਿਆ ਤੇ ਪਤਾ ਲੱਗਾ ਕਿ ਆਈਸਕ੍ਰੀਮ ਦੇ ਵਿੱਚ ਵਿਸਕੀ ਮਿਲਾ ਕੇ ਲੋਕਾਂ ਨੂੰ ਵੇਚੀ ਜਾ ਰਹੀ ਸੀ। ਹਾਲਾਂਕਿ ਆਈਸਕ੍ਰੀਮ ਪਾਰਲਰ ਵਾਲੇ ਵਿਅਕਤੀ ਨੂੰ ਅ, ਗ੍ਰਿਫਤਾਰ ਵੀ ਕੀਤਾ ਹੈ। ਆਈਸਕ੍ਰੀਮ ਪਾਰਲਰ ਤੇ ਛਾਪੇਮਾਰੀ ਕੀਤੀ ਗਈ। ਆਈਸਕ੍ਰੀਮ ਦੇ ਵਿੱਚ ਵਿਸਕੀ ਪਾ ਕੇ ਮਿਲਾਵਟ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵੀ ਹੋਸ਼ ਉੱਡ ਗਏ। ਕੰਪਨੀ ਆਪਣੇ ਗ੍ਰਾਹਕਾਂ ਨੂੰ ਵਿਸਕੀ ਮਿਕਸਡ ਆਈਸਕ੍ਰੀਮ ਪਰੋਸ ਰਹੀ ਸੀ। ਆਈਸਕ੍ਰੀਮ ਅਤੇ ਵਿਸਕੀ ਨੂੰ ਮਿਲਾ ਕੇ ਬਣਾਈ ਗਈ ਇਹ ਆਈਸਕ੍ਰੀਮ ਮਹਿੰਗੇ ਭਾਅ ਦੇ ਵਿੱਚ ਵੇਚੀ ਜਾ ਰਹੀ ਸੀ। ਜਾਂਚ ਦੌਰਾਨ ਦੱਸਿਆ ਗਿਆ ਕਿ ਛਾਪੇਮਾਰੀ ਦੌਰਾਨ ਆਈਸਕ੍ਰੀਮ ਦੇ ਕੁੱਲ ਤਰਤਾਲੀ ਟੁਕੜੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੀ ਕੁੱਲ ਮਾਤਰਾ ਗਿਆਰਾਂ ਦਸ਼ਮਲਵ ਪੰਜ ਕਿਲੋ ਸੀ। ਪਾਰਲਰ ਦੇ ਮਾਲਕ ਨੂੰ ਇਸ ਦਾ ਮਾਸਟਰਮਾਈਂਡ ਦੱਸਿਆ ਜਾਂਦਾ ਹੈ। ਟੀਮ ਨੇ ਦੱਸਿਆ ਕਿ ਉਹ ਹਰ ਕਿਲ- ਹਰ ਕਿਲੋ ਆਈਸਕ੍ਰੀਮ ਦੇ ਵਿੱਚ ਸੱਠ ਮਿਲੀਲੀਟਰ ਵਿਸਕੀ ਮਿਲਾ ਰਿਹਾ ਸੀ। ਹਰ ਹਰ ਆਈਸਕ੍ਰੀਮ ਦੇ ਵਿੱਚ ਜਿਹੜਾ ਉਸ ਦੇ ਵੱਲੋਂ ਸੱਠ ਮਿਲੀਲੀਟਰ ਵਿਸਕੀ ਮਿਲਾਈ ਜਾ ਰਹੀ ਸੀ ਤੇ ਗ੍ਰਾਹਕਾਂ ਨੂੰ ਦਿੱਤੀ ਜਾ ਰਹੀ ਸੀ, ਜਿਸ ਕਰਕੇ ਗ੍ਰਾਹਕ ਟੱਲੀ ਰਹਿੰਦੇ ਸੀ। ਮਹਿੰਗੇ ਭਾਅ ਦੇ ਵਿੱਚ ਵੇਚੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਇਸ ਬਾਬਤ ਆਬਕਾਰੀ ਵਿਭਾਗ ਨੂੰ ਪਤਾ ਲੱਗਾ ਤਾਂ ਉਹਨਾਂ ਦੇ ਵੱਲੋਂ ਛਾਪੇਮਾਰੀ ਮਾ- ਕਰਕੇ ਸਾਰੇ ਹੀ ਭੇਤ ਖੋਲ੍ਹੇ ਗਏ। ਇਸ ਆਈਸਕ੍ਰੀਮ ਪਾਰਲਰ ਦੀ ਅਸਲ ਸੱਚਾਈ ਸਾਹਮਣੇ ਲਿਆਂਦੀ ਗਈ ਤੇ ਇਸ ਮਾਮਲੇ ਦੇ ਵਿੱਚ ਇੱਕ ਗ੍ਰਿਫਤਾਰੀ ਵੀ ਕੀਤੀ ਗਈ ਹੈ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ ਕਿ ਕਿਵੇਂ ਆਬਕਾਰੀ ਵਿਭਾਗ ਦੇ ਵੱਲੋਂ ਇਸ ਸਾਰੀ ਚਾਲ ਦਾ ਜਿਹੜਾ ਪਰਦਾਫਾਸ਼ ਕੀਤਾ ਗਿਆ। ਆਈਸਕ੍ਰੀਮ ਖਾ ਕੇ ਲੋਕ ਟੱਲੀ ਹੋ ਰਹੇ ਸੀ, ਜਦੋਂ ਰੇਡ ਕੀਤੀ ਗਈ ਤਾਂ ਸਾਰੇ ਹੀ ਭੇਤ ਖੁੱਲ ਗਏ। ਰਾਜ਼ ਜਿਹੜਾ ਇਸ ਪਾਰਲਰ ਦਾ ਸਾਹਮਣੇ ਆਇਆ ਕਿ ਆਖਰਕਾਰ ਇਸ ਪਿੱਛੇ ਸੱਚਾਈ ਕੀ ਹੈ। ਅਗਰ ਤੁਸੀਂ ਵੀ ਆਈਸਕ੍ਰੀਮ ਖਾਣ ਦੇ ਸ਼ੌਕੀਨ ਹੋ, ਹਰ ਰੋਜ਼ ਆਈਸਕ੍ਰੀਮ ਖਾਣ ਦੇ ਲਈ ਮੌਕਾ ਲੱਭਦੇ ਹੋ, ਤਾਂ ਇਸ ਖਬਰ ਨੂੰ ਜ਼ਰਾ ਧਿਆਨ ਦੇ ਨਾਲ ਸੁਣ ਲਓ, ਕਿਉਂਕਿ ਇਹ ਖਬਰ ਹਰ ਇੱਕ ਨੂੰ ਹੈਰਾਨ ਕਰ ਰਹੀ ਹੈ। ਇੱਕ ਆਈਸਕ੍ਰੀਮ ਦੀ ਦੁਕਾਨ ਤੇ ਆਬਕਾਰੀ ਵਿਭਾਗ ਦੇ ਵੱਲੋਂ ਛਾਪਾ ਮਾਰਿਆ ਗਿਆ ਤੇ ਪਤਾ ਲੱਗਾ ਕਿ ਆਈਸਕ੍ਰੀਮ ਦੇ ਵਿੱਚ ਵਿਸਕੀ ਮਿਲਾ ਕੇ ਲੋਕਾਂ ਨੂੰ ਵੇਚੀ ਜਾ ਰਹੀ ਸੀ। ਹਾਲਾਂਕਿ ਆਈਸਕ੍ਰੀਮ ਪਾਰਲਰ ਵਾਲੇ ਵਿਅਕਤੀ ਨੂੰ ਅ, ਗ੍ਰਿਫਤਾਰ ਵੀ ਕੀਤਾ ਹੈ। ਆਈਸਕ੍ਰੀਮ ਪਾਰਲਰ ਤੇ ਛਾਪੇਮਾਰੀ ਕੀਤੀ ਗਈ। ਆਈਸਕ੍ਰੀਮ ਦੇ ਵਿੱਚ ਵਿਸਕੀ ਪਾ ਕੇ ਮਿਲਾਵਟ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵੀ ਹੋਸ਼ ਉੱਡ ਗਏ। ਕੰਪਨੀ ਆਪਣੇ ਗ੍ਰਾਹਕਾਂ ਨੂੰ ਵਿਸਕੀ ਮਿਕਸਡ ਆਈਸਕ੍ਰੀਮ ਪਰੋਸ ਰਹੀ ਸੀ। ਆਈਸਕ੍ਰੀਮ ਅਤੇ ਵਿਸਕੀ ਨੂੰ ਮਿਲਾ ਕੇ ਬਣਾਈ ਗਈ ਇਹ ਆਈਸਕ੍ਰੀਮ ਮਹਿੰਗੇ ਭਾਅ ਦੇ ਵਿੱਚ ਵੇਚੀ ਜਾ ਰਹੀ ਸੀ। ਜਾਂਚ ਦੌਰਾਨ ਦੱਸਿਆ ਗਿਆ ਕਿ ਛਾਪੇਮਾਰੀ ਦੌਰਾਨ ਆਈਸਕ੍ਰੀਮ ਦੇ ਕੁੱਲ ਤਰਤਾਲੀ ਟੁਕੜੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੀ ਕੁੱਲ ਮਾਤਰਾ ਗਿਆਰਾਂ ਦਸ਼ਮਲਵ ਪੰਜ ਕਿਲੋ ਸੀ। ਪਾਰਲਰ ਦੇ ਮਾਲਕ ਨੂੰ ਇਸ ਦਾ ਮਾਸਟਰਮਾਈਂਡ ਦੱਸਿਆ ਜਾਂਦਾ ਹੈ। ਟੀਮ ਨੇ ਦੱਸਿਆ ਕਿ ਉਹ ਹਰ ਕਿਲ- ਹਰ ਕਿਲੋ ਆਈਸਕ੍ਰੀਮ ਦੇ ਵਿੱਚ ਸੱਠ ਮਿਲੀਲੀਟਰ ਵਿਸਕੀ ਮਿਲਾ ਰਿਹਾ ਸੀ। ਹਰ ਹਰ ਆਈਸਕ੍ਰੀਮ ਦੇ ਵਿੱਚ ਜਿਹੜਾ ਉਸ ਦੇ ਵੱਲੋਂ ਸੱਠ ਮਿਲੀਲੀਟਰ ਵਿਸਕੀ ਮਿਲਾਈ ਜਾ ਰਹੀ ਸੀ ਤੇ ਗ੍ਰਾਹਕਾਂ ਨੂੰ ਦਿੱਤੀ ਜਾ ਰਹੀ ਸੀ, ਜਿਸ ਕਰਕੇ ਗ੍ਰਾਹਕ ਟੱਲੀ ਰਹਿੰਦੇ ਸੀ। ਮਹਿੰਗੇ ਭਾਅ ਦੇ ਵਿੱਚ ਵੇਚੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਇਸ ਬਾਬਤ ਆਬਕਾਰੀ ਵਿਭਾਗ ਨੂੰ ਪਤਾ ਲੱਗਾ ਤਾਂ ਉਹਨਾਂ ਦੇ ਵੱਲੋਂ ਛਾਪੇਮਾਰੀ ਮਾ- ਕਰਕੇ ਸਾਰੇ ਹੀ ਭੇਤ ਖੋਲ੍ਹੇ ਗਏ। ਇਸ ਆਈਸਕ੍ਰੀਮ ਪਾਰਲਰ ਦੀ ਅਸਲ ਸੱਚਾਈ ਸਾਹਮਣੇ ਲਿਆਂਦੀ ਗਈ ਤੇ ਇਸ ਮਾਮਲੇ ਦੇ ਵਿੱਚ ਇੱਕ ਗ੍ਰਿਫਤਾਰੀ ਵੀ ਕੀਤੀ ਗਈ ਹੈ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ ਕਿ ਕਿਵੇਂ ਆਬਕਾਰੀ ਵਿਭਾਗ ਦੇ ਵੱਲੋਂ ਇਸ ਸਾਰੀ ਚਾਲ ਦਾ ਜਿਹੜਾ ਪਰਦਾਫਾਸ਼ ਕੀਤਾ ਗਿਆ। ਆਈਸਕ੍ਰੀਮ ਖਾ ਕੇ ਲੋਕ ਟੱਲੀ ਹੋ ਰਹੇ ਸੀ, ਜਦੋਂ ਰੇਡ ਕੀਤੀ ਗਈ ਤਾਂ ਸਾਰੇ ਹੀ ਭੇਤ ਖੁੱਲ੍ਹ ਗਏ। ਰਾਜ਼ ਜਿਹੜਾ ਇਸ ਪਾਰਲਰ ਦਾ ਸਾਹਮਣੇ ਆਇਆ ਕਿ ਆਖਰਕਾਰ ਇਸ ਪਿੱਛੇ ਸੱਚਾਈ ਕੀ ਹੈ। ਅਗਰ ਤੁਸੀਂ ਵੀ ਆਈਸਕ੍ਰੀਮ ਖਾਣ ਦੇ ਸ਼ੌਕੀਨ ਹੋ, ਹਰ ਰੋਜ਼ ਆਈਸਕ੍ਰੀਮ ਖਾਣ ਦੇ ਲਈ ਮੌਕਾ ਲੱਭਦੇ ਹੋ, ਤਾਂ ਇਸ ਖਬਰ ਨੂੰ ਜ਼ਰਾ ਧਿਆਨ ਦੇ ਨਾਲ ਸੁਣ ਲਓ, ਕਿਉਂਕਿ ਇਹ ਖਬਰ ਹਰ ਇੱਕ ਨੂੰ ਹੈਰਾਨ ਕਰ ਰਹੀ ਹੈ। ਇੱਕ ਆਈਸਕ੍ਰੀਮ ਦੀ ਦੁਕਾਨ ਤੇ ਆਬਕਾਰੀ ਵਿਭਾਗ ਦੇ ਵੱਲੋਂ ਛਾਪਾ ਮਾਰਿਆ ਗਿਆ ਤੇ ਪਤਾ ਲੱਗਾ ਕਿ ਆਈਸਕ੍ਰੀਮ ਦੇ ਵਿੱਚ ਵਿਸਕੀ ਮਿਲਾ ਕੇ ਲੋਕਾਂ ਨੂੰ ਵੇਚੀ ਜਾ ਰਹੀ ਸੀ। ਹਾਲਾਂਕਿ ਆਈਸਕ੍ਰੀਮ ਪਾਰਲਰ ਵਾਲੇ ਵਿਅਕਤੀ ਨੂੰ ਅ, ਗ੍ਰਿਫਤਾਰ ਵੀ ਕੀਤਾ ਹੈ। ਆਈਸਕ੍ਰੀਮ ਪਾਰਲਰ ਤੇ ਛਾਪੇਮਾਰੀ ਕੀਤੀ ਗਈ। ਆਈਸਕ੍ਰੀਮ ਦੇ ਵਿੱਚ ਵਿਸਕੀ ਪਾ ਕੇ ਮਿਲਾਵਟ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵੀ ਹੋਸ਼ ਉੱਡ ਗਏ। ਕੰਪਨੀ ਆਪਣੇ ਗ੍ਰਾਹਕਾਂ ਨੂੰ ਵਿਸਕੀ ਮਿਕਸਡ ਆਈਸਕ੍ਰੀਮ ਪਰੋਸ ਰਹੀ ਸੀ। ਆਈਸਕ੍ਰੀਮ ਅਤੇ ਵਿਸਕੀ ਨੂੰ ਮਿਲਾ ਕੇ ਬਣਾਈ ਗਈ ਇਹ ਆਈਸਕ੍ਰੀਮ ਮਹਿੰਗੇ ਭਾਅ ਦੇ ਵਿੱਚ ਵੇਚੀ ਜਾ ਰਹੀ ਸੀ। ਜਾਂਚ ਦੌਰਾਨ ਦੱਸਿਆ ਗਿਆ ਕਿ ਛਾਪੇਮਾਰੀ ਦੌਰਾਨ ਆਈਸਕ੍ਰੀਮ ਦੇ ਕੁੱਲ ਤਰਤਾਲੀ ਟੁਕੜੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੀ ਕੁੱਲ ਮਾਤਰਾ ਗਿਆਰਾਂ ਦਸ਼ਮਲਵ ਪੰਜ ਕਿਲੋ ਸੀ। ਪਾਰਲਰ ਦੇ ਮਾਲਕ ਨੂੰ ਇਸ ਦਾ ਮਾਸਟਰਮਾਈਂਡ ਦੱਸਿਆ ਜਾਂਦਾ ਹੈ। ਟੀਮ ਨੇ ਦੱਸਿਆ ਕਿ ਉਹ ਹਰ ਕਿਲ- ਹਰ ਕਿਲੋ ਆਈਸਕ੍ਰੀਮ ਦੇ ਵਿੱਚ ਸੱਠ ਮਿਲੀਲੀਟਰ ਵਿਸਕੀ ਮਿਲਾ ਰਿਹਾ ਸੀ। ਹਰ ਹਰ ਆਈਸਕ੍ਰੀਮ ਦੇ ਵਿੱਚ ਜਿਹੜਾ ਉਸ ਦੇ ਵੱਲੋਂ ਸੱਠ ਮਿਲੀਲੀਟਰ ਵਿਸਕੀ ਮਿਲਾਈ ਜਾ ਰਹੀ ਸੀ ਤੇ ਗ੍ਰਾਹਕਾਂ ਨੂੰ ਦਿੱਤੀ ਜਾ ਰਹੀ ਸੀ, ਜਿਸ ਕਰਕੇ ਗ੍ਰਾਹਕ ਟੱਲੀ ਰਹਿੰਦੇ ਸੀ। ਮਹਿੰਗੇ ਭਾਅ ਦੇ ਵਿੱਚ ਵੇਚੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਇਸ ਬਾਬਤ ਆਬਕਾਰੀ ਵਿਭਾਗ ਨੂੰ ਪਤਾ ਲੱਗਾ ਤਾਂ ਉਹਨਾਂ ਦੇ ਵੱਲੋਂ ਛਾਪੇਮਾਰੀ ਮਾ- ਕਰਕੇ ਸਾਰੇ ਹੀ ਭੇਤ ਖੋਲ੍ਹੇ ਗਏ। ਇਸ ਆਈਸਕ੍ਰੀਮ ਪਾਰਲਰ ਦੀ ਅਸਲ ਸੱਚਾਈ ਸਾਹਮਣੇ ਲਿਆਂਦੀ ਗਈ ਤੇ ਇਸ ਮਾਮਲੇ ਦੇ ਵਿੱਚ ਇੱਕ ਗ੍ਰਿਫਤਾਰੀ ਵੀ ਕੀਤੀ ਗਈ ਹੈ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ ਕਿ ਕਿਵੇਂ ਆਬਕਾਰੀ ਵਿਭਾਗ ਦੇ ਵੱਲੋਂ ਇਸ ਸਾਰੀ ਚਾਲ ਦਾ ਜਿਹੜਾ ਪਰਦਾਫਾਸ਼ ਕੀਤਾ ਗਿਆ। ਆਈਸਕ੍ਰੀਮ ਖਾ ਕੇ ਲੋਕ ਟੱਲੀ ਹੋ ਰਹੇ ਸੀ, ਜਦੋਂ ਰੇਡ ਕੀਤੀ ਗਈ ਤਾਂ ਸਾਰੇ ਹੀ ਭੇਤ ਖੁੱਲ ਗਏ। ਰਾਜ਼ ਜਿਹੜਾ ਇਸ ਪਾਰਲਰ ਦਾ ਸਾਹਮਣੇ ਆਇਆ ਕਿ ਆਖਰਕਾਰ ਇਸ ਪਿੱਛੇ ਸੱਚਾਈ ਕੀ ਹੈ। ਅਗਰ ਤੁਸੀਂ ਵੀ ਆਈਸਕ੍ਰੀਮ ਖਾਣ ਦੇ ਸ਼ੌਕੀਨ ਹੋ, ਹਰ ਰੋਜ਼ ਆਈਸਕ੍ਰੀਮ ਖਾਣ ਦੇ ਲਈ ਮੌਕਾ ਲੱਭਦੇ ਹੋ, ਤਾਂ ਇਸ ਖਬਰ ਨੂੰ ਜ਼ਰਾ ਧਿਆਨ ਦੇ ਨਾਲ ਸੁਣ ਲਓ, ਕਿਉਂਕਿ ਇਹ ਖਬਰ ਹਰ ਇੱਕ ਨੂੰ ਹੈਰਾਨ ਕਰ ਰਹੀ ਹੈ। ਇੱਕ ਆਈਸਕ੍ਰੀਮ ਦੀ ਦੁਕਾਨ ਤੇ ਆਬਕਾਰੀ ਵਿਭਾਗ ਦੇ ਵੱਲੋਂ ਛਾਪਾ ਮਾਰਿਆ ਗਿਆ ਤੇ ਪਤਾ ਲੱਗਾ ਕਿ ਆਈਸਕ੍ਰੀਮ ਦੇ ਵਿੱਚ ਵਿਸਕੀ ਮਿਲਾ ਕੇ ਲੋਕਾਂ ਨੂੰ ਵੇਚੀ ਜਾ ਰਹੀ ਸੀ। ਹਾਲਾਂਕਿ ਆਈਸਕ੍ਰੀਮ ਪਾਰਲਰ ਵਾਲੇ ਵਿਅਕਤੀ ਨੂੰ ਅ, ਗ੍ਰਿਫਤਾਰ ਵੀ ਕੀਤਾ ਹੈ। ਆਈਸਕ੍ਰੀਮ ਪਾਰਲਰ ਤੇ ਛਾਪੇਮਾਰੀ ਕੀਤੀ ਗਈ। ਆਈਸਕ੍ਰੀਮ ਦੇ ਵਿੱਚ ਵਿਸਕੀ ਪਾ ਕੇ ਮਿਲਾਵਟ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵੀ ਹੋਸ਼ ਉੱਡ ਗਏ। ਕੰਪਨੀ ਆਪਣੇ ਗ੍ਰਾਹਕਾਂ ਨੂੰ ਵਿਸਕੀ ਮਿਕਸਡ ਆਈਸਕ੍ਰੀਮ ਪਰੋਸ ਰਹੀ ਸੀ। ਆਈਸਕ੍ਰੀਮ ਅਤੇ ਵਿਸਕੀ ਨੂੰ ਮਿਲਾ ਕੇ ਬਣਾਈ ਗਈ ਇਹ ਆਈਸਕ੍ਰੀਮ ਮਹਿੰਗੇ ਭਾਅ ਦੇ ਵਿੱਚ ਵੇਚੀ ਜਾ ਰਹੀ ਸੀ। ਜਾਂਚ ਦੌਰਾਨ ਦੱਸਿਆ ਗਿਆ ਕਿ ਛਾਪੇਮਾਰੀ ਦੌਰਾਨ ਆਈਸਕ੍ਰੀਮ ਦੇ ਕੁੱਲ ਤਰਤਾਲੀ ਟੁਕੜੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੀ ਕੁੱਲ ਮਾਤਰਾ ਗਿਆਰਾਂ ਦਸ਼ਮਲਵ ਪੰਜ ਕਿਲੋ ਸੀ। ਪਾਰਲਰ ਦੇ ਮਾਲਕ ਨੂੰ ਇਸ ਦਾ ਮਾਸਟਰਮਾਈਂਡ ਦੱਸਿਆ ਜਾਂਦਾ ਹੈ। ਟੀਮ ਨੇ ਦੱਸਿਆ ਕਿ ਉਹ ਹਰ ਕਿਲ- ਹਰ ਕਿਲੋ ਆਈਸਕ੍ਰੀਮ ਦੇ ਵਿੱਚ ਸੱਠ ਮਿਲੀਲੀਟਰ ਵਿਸਕੀ ਮਿਲਾ ਰਿਹਾ ਸੀ। ਹਰ ਹਰ ਆਈਸਕ੍ਰੀਮ ਦੇ ਵਿੱਚ ਜਿਹੜਾ ਉਸ ਦੇ ਵੱਲੋਂ ਸੱਠ ਮਿਲੀਲੀਟਰ ਵਿਸਕੀ ਮਿਲਾਈ ਜਾ ਰਹੀ ਸੀ ਤੇ ਗ੍ਰਾਹਕਾਂ ਨੂੰ ਦਿੱਤੀ ਜਾ ਰਹੀ ਸੀ, ਜਿਸ ਕਰਕੇ ਗ੍ਰਾਹਕ ਟੱਲੀ ਰਹਿੰਦੇ ਸੀ। ਮਹਿੰਗੇ ਭਾਅ ਦੇ ਵਿੱਚ ਵੇਚੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਇਸ ਬਾਬਤ ਆਬਕਾਰੀ ਵਿਭਾਗ ਨੂੰ ਪਤਾ ਲੱਗਾ ਤਾਂ ਉਹਨਾਂ ਦੇ ਵੱਲੋਂ ਛਾਪੇਮਾਰੀ ਮਾ- ਕਰਕੇ ਸਾਰੇ ਹੀ ਭੇਤ ਖੋਲ੍ਹੇ ਗਏ। ਇਸ ਆਈਸਕ੍ਰੀਮ ਪਾਰਲਰ ਦੀ ਅਸਲ ਸੱਚਾਈ ਸਾਹਮਣੇ ਲਿਆਂਦੀ ਗਈ ਤੇ ਇਸ ਮਾਮਲੇ ਦੇ ਵਿੱਚ ਇੱਕ ਗ੍ਰਿਫਤਾਰੀ ਵੀ ਕੀਤੀ ਗਈ ਹੈ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ ਕਿ ਕਿਵੇਂ ਆਬਕਾਰੀ ਵਿਭਾਗ ਦੇ ਵੱਲੋਂ ਇਸ ਸਾਰੀ ਚਾਲ ਦਾ ਜਿਹੜਾ ਪਰਦਾਫਾਸ਼ ਕੀਤਾ ਗਿਆ।